ਆਵਾਜ਼ ਆਵਾਜ਼ ਚਾਹੇ ਚਾਮੜਿਆ ਨਾ ਤੂੰ ਤਾਂ ਉਹ ਹੱਥ ਮਲਾਇ ਬੰਵਾ ਦੇ ਉਹ ਮਿੱਟੀ ਮੇਰੇ ਘਰ ਲੈਣਾ ਆਵਾ ਮੇਰੇ ਘਰ ਲੈਣ ਨਾ ਮੈਂ ਕਿਹਨੂੰ ਆ ਤੇਰਾ ਤਾਂ ਤਾ ਕਿਸੇ ਪਿੰਡ ਤੇ ਲਿਖਿਆ ਆ ਅਰੇ ਇਹ ਦੋ ਸਵੇਰ 진짜 ਦੋ ਨੇ ਥੋੜੀ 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 ਕੋਈ ਗੱਲ ਨਹੀਂ ਕਰ ਲੈਣ ਦੇ ਕਰ ਲੈ ਜਿਦੋਂ ਕਰਨਾ ਬਲਾਕ ਮਨ ਲੱਗ ਜਾਗਾ ਵੀਡੀਓ ਬਣਾ ਦੂ ਮੈਂ ਤਾਂ ਮੈਂ ਕਿਹਨਾਂ ਦੀ ਕੁੜੀ ਕਹਿੰਦਾ ਮੈਂ ਜਾਣਦਾ ਤੈਨੂੰ ਚਾਰ ਨਾਲੀ ਨਾ ਚਾਰ ਨਾਲੀ ਪੂਰੇ ਸਿੱਟਾ ਭਾੜੇ ਤੋਂ ਨਾ ਸੱਤ ਨੋ ਚਾਹਤ ਹੋਤੂਗੀ ਜਿੰਨੀ ਤੇ ਨਹੀਂ ਰਹੇਗਾ ਕੀ ਨਾਮ ਹੈ ਤੁਹਾਡਾ ਮੈਂ ਨਾ ਗਰਮੀ ਸਿੰਘ ਆਈ ਕੀ ਕਟਨਾ ਉਹ ਜੋ ਤੁਹਾਡੇ ਨਾਲ ਕਟਨਾ ਇੱਦਾਂ ਜਾਂ ਸਰਮੈਂ ਸੀਐਚਪੀ ਦਾ ਪਾਵਰ ਕਾਮ ਕਟਾਣੀ ਦਫਤਰ ਤੇ ਲੱਗਿਆ ਆ ਸਰ ਸਾਡੀ ਡਿਊਟੀ ਲਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜੇ ਆ ਤੇ ਉਹਨਾਂ ਦੇ ਅਸੀਂ ਮਤਲਬ ਕਿ ਦਿਫਾਲਡ ਅਮਾਉਂਟ ਕੱਟੇ ਕਰ ਰਹੇ ਆ ਤੇ ਉਸ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ RAM ਆ ਇਹ ਨੀਲੋਂਪੁਰ ਮੀਲੇ ਪਿੰਡ ਦਾ ਸਰ ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜਾ ਹੀ 9000 ਆਪਣੇ 42990 ਰੁਪਏ ਸਰ ਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਤੇ ਉਹਨਾਂ ਦੀ ਕੁੰਡੀ ਪਿੱਛੇ ਹੋਰ ਮੀਟਰ ਤੋਂ ਚੱਲ ਰਹੀ ਸੀ ਉਸ ਤੋਂ ਬਾਅਦ ਸਰ ਉਹਨਾਂ ਨੇ ਆਗੇ ਉੱਤੇ ਮੇਰੇ ਨਾਲ ਮਾਰਕਟ ਕੀਤੀ ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਇਹ ਜੋੜਰ ਦੇ ਕੰਦੇ ਵੀ ਬੈਰੀਆਂ ਨਾਲ ਨੱਕਰ ਬੇ ਕੜੇ ਸੀ ਤਾਂ ਉਹਨਾਂ ਦਾ ਮੀਟਰ ਆਪ ਤਾਂ ਚੱਲਦਾ ਨਹੀਂ ਪਿਆ ਸੀ ਨਹੀਂ ਸਰ ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ ਤੇ ਉਹਨਾਂ ਨੇ ਦੂਏ ਪਾਸੇ ਕੁੰਡੀ ਪਾ ਕੇ ਕਾਰ ਲਾਈ ਹੋਈ ਸੀ ਸਰ ਅੱਜ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਧਾਇਆ ਮਾਰਿਆ ਕੁੱਟਿਆ ਤੇ ਮੇਰੀ ਬਰਾਦਰੀ ਖਰਾਬ ਗਾਲਾਂ ਕੱਢੀਆਂ ਤੇ ਉਤੋਂ ਬਾਅਦ ਸਾਰਾ ਅਸੀਂ ਡਾਕਟਰ ਚੱਲ ਗਏ ਡਾਕਟਰ ਕੋਲ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ ਤੇ ਇਹਦੇ ਕੋਈ ਇੱਕ ਮੰਡੇ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ ਹੈ ਸਰ ਰਿਪੋਰਟ ਦਿੱਤੀ ਗਈ ਹੈ ਸਰ ਸ਼ਨੀਵਾਰ ਦੀ ਗੱਲ ਹੈ ਸਰ ਦੋਸਤੋ ਬਾਟਾ ਤੱਕ ਹੱਲੇ ਤੱਕ ਕੋਈ ਕਾਰਵਾਈ ਕੋਈ ਗੱਲਬਾਤ ਨਹੀਂ ਹੋਈ ਸਰ ਪਾਵਰ ਕਾਮ ਵੱਲੋਂ ਕੋਈ ਕਾਰਵਾਈ ਨਹੀਂ ਮੰਗਦੇ ਹਾਂਜੀ ਪਾਵਰ ਕਾਮ ਵੱਲੋਂ ਸਰ ਦਿੱਤੀ ਗਈ ਹੈ ਅੱਗੇ ਵੀ ਲੈ ਕੇ ਦਿੱਤੀ ਅਰਜੀ ਵਾਲੇ ਕੋਈ ਉਸ ਦਾ ਹਲੇ ਕੋਈ ਜਵਾਬ ਨਹੀਂ ਆ ਮੈਂ ਇਹ ਬੇਨਤੀ ਕਰਨਾ ਕਿ ਅਸੀਂ ਸੀਐਚਪੀ ਪਾਵਰ ਕਾਮ ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਹੀ ਬੰਦ ਹੋ ਜਾਂਦੀਆਂ ਨੇ ਅਸੀਂ ਗਰਮੀ 'ਚ ਵੀ ਫਿਰਦੇ ਹਾਂ ਬਾਹਰ ਸਾਨੂੰ ਸਰ ਜੇ ਇਦਾਂ ਹੀ ਕੁੱਟਮਾਰ ਹੋਊਗੀ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਬਾਹਰ ਕੋਈ ਕੋਈ ਰੰਜੀਤ ਕਾਲੀ ਚ ਪ੍ਰਵਾਹ ਨਹੀਂ ਸਰ ਕੋਈ ਮੇਰੀ ਕੋਈ ਰੰਜੀਤ ਨਹੀਂ ਕੋਈ ਆਜੀ ਗੱਲਬਾਤ ਨਹੀਂ ਮੇਰੇ ਕੋਲ ਵੀਡੀਓ ਵੀ ਹੈ ਮਾਰਨ ਕੁੱਟੜ ਦੀ ਦਫਤਰ ਆ ਗਈ ਮੈਨੂੰ ਕੁੱਟਿਆ ਸਰ ਨੂੰ ਮੈਨੂੰ ਤੁਸੀਂ ਕਹਣਾ ਚਾਹੁੰਦੇ ਕੁੰਡੀ ਖੜੀ ਤਾਂ ਕੁੱਟਿਆ ਹਾਂਜੀ ਤਾਂ ਕੁੱਟਿਆ ਕਿਤਨਾ ਪਾਵਰ ਕੋਮ ਦੀ ਬੰਦੇ ਨਾਲ ਲੜਾਈ ਹੋਈ ਹੈ ਆਪਣੀ ਪਟਾਣੀ ਕੀ ਕਹਿਣਾ ਚਾਹੁੰਦੇ ਤ੍ਰੀ ਗੁਰਮੀਤ ਸਿੰਘ ਹੈਗਾ ਥੇਕੇ ਦੇ ਕੰਮ ਕਰਦਾ ਹੈ ਬੀਬੀ ਵਿਭਾਗ ਦੇ ਵਿੱਚ ਥੇਕੇਦਾਰਾਂ ਦੇ ਤਾਂ ਉਹ ਲੋਕ ਲੜਾਈ ਝਗੜਾ ਰਿਪੋਰਟ ਹੋਇਆ ਜੀ ਉਹਦੀ ਦਰਖਾਸਤ ਸਾਡੇ ਕੋਲ ਆ ਗਈ ਹੈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ ਵੈਰੀਫਾਈ ਕਰਕੇ ਮਨਜ਼ਰੀ ਕਰਦੇ ਕਿ